ਨ ਕੋਰ ਮੇਰਾ ਕੀ ਗੱਲਬਾਤ ਦੇ ਜੀ ਗੱਲਬਾਤ ਸਾਡੇ ਮੁੰਡੇ ਨੇ ਕੋਡ ਮੈਰਿਜ ਕਰਾਈ ਆ ਤੇ ਸਾਨੂੰ ਇਹ ਤੁਮ ਕਿਆ ਮਾਰੇ ਦਿੰਦੇਗੇ ਜਿੱਥੇ ਜਿਗਰ ਦਾ ਨੂੰ ਤੁਮ ਕਿਆ ਦਿੰਦੇਗੇ ਬੜੀ ਸੜਨਾ ਕਰਨ ਡਏ ਆ ਬਹੁਤ ਬੇਅਬਤੀ ਸੜਨਾ ਕਰਨ ਡਏ ਹੈਗੇ ਤੇ ਕਹਿ ਨਹੀਂ ਸਕਦੇ ਆਪਾਂ ਤਾਂ ਸਾਨੂੰ ਇਨਸਾਫ ਦਾ ਤੁਹਾਨੂੰ ਚਾਹੀਦਾ ਵਾ ਕਿ ਮੈਂ ਤੇਰਾ ਹੋ ਗਿਆ ਤੁਹਾਡੇ ਮੁੰਡੇ ਨੇ ਕੋਡ ਮੈਰਿਜ 1.5 ਸਾਲ 1.5 ਸਾਲ ਹੋ ਗਿਆ 1.5 ਸਾਲ ਤੋਂ ਲਗਾਤਾਰ ਸੰਕਰ ਹਾਂਜੀ ਲਗਾਤਾਰ ਹਾਂਜੀ ਜਿੱਥੇ ਜਿਗਰ ਸਾਡੇ ਬੱਚਾ ਸਾਡੇ ਰੁਕੇਰ ਲਿੰਦੇ ਆ ਸਾਨੂੰ ਸਾਬੀਆਂ ਨੂੰ ਚਾਹੀਦੀ ਆ ਜੋ ਰਾਤੀ ਰਾਤੀ ਇਹ ਝਗੜਾ ਵੀ ਆਪਣਾ ਜਦੋਂ ਕੋਟ ਬਾਰਾ ਕੀਤੀ ਬਹੁਤ ਨਾਟੇ ਚਲਾਏ ਆ ਸਾਡੇ ਬੱਚੇ ਦੇ ਛੋਟੇ ਜਿਹੇ ਸਾਡੇ ਛੱਟ ਲੱਗ ਗਈ ਹੈ ਤੇ ਬਹੁਤ ਵਿਚਾਰਾ ਇਹ ਸੀਰੀਅਸ ਹੈਗਾ ਮੰਗ ਕੀ ਕਰਦੇ ਹਾਂ ਹਾਂਜੀ ਮੰਗ ਕੀ ਕਰਦੇ ਮੰਗ ਹੀ ਉਹ ਕਰਦੇ ਵੀ ਸਾਨੂੰ ਸਾਹਵਨ ਮਿਲਣਾ ਚਾਹੀਦਾ ਸਾਡੀ ਮੰਗੇ ਹੋਈ ਆ ਜੀ ਜੀ ਹਰ ਹਾਲ ਵਾਲੇ ਜੀ ਮੇਰਾ ਨਾਮ ਜੀ ਕੁਲਦੀਪ ਸਿੰਘ ਰੋਸ਼ੀ ਪਿੰਡ ਲਦੜ ਤੋਂ ਆ ਜੀ ਤੇ ਮੇਰਾ ਜੋ ਮੈਟਰ ਹੈਗਾ ਸੀ ਮੈਂ ਪਹਿਲਾਂ 1.5 ਸਾਲ ਪਹਿਲਾਂ ਆਪਣੀ ਕੋਟ ਮੈਰਿਜ ਕਰਵਾਈ ਸੀ ਤੇ ਉਸ ਦੇ ਰੰਜਿਸ ਦੇ ਵਿੱਚ ਮੇਰੇ ਫੈਮਲੀ ਨੂੰ ਪਰਿਵਾਰ ਨੂੰ ਪ੍ਰਤੀਜਿਆਂ ਨੂੰ ਤੇ ਸਾਰੇ ਪਰਿਵਾਰ ਨੂੰ ਤੰਗ ਕਰਦੇ ਸੀ ਤੇ ਜਿੱਥੇ ਰਾਹ ਚੋਂਦੇ ਜਾਂਦੇ ਜਦੋਂ ਮੇਰੀ ਵਾਈਫ ਜੀ ਉਹਨਾਂ ਦੀ ਪਰਿਵਾਰ ਅੱਛਾ ਜੀ ਤੇ ਉਹਨਾਂ ਦੇ ਪਰਿਵਾਰ ਜਿਹੜਾ ਸੀ ਮੇਰੇ ਚਾਚੇ ਤਾਏ ਦੇ ਬੇਟਿਆਂ ਨੂੰ ਭਤੀਜਿਆਂ ਨੂੰ ਰਾਹ ਚੋਂਦੇ ਜਾਂਦੇ ਜਿੱਥੇ ਮਰਜ਼ੀ ਕੁੱਟ ਦਿੰਦੇ ਸੀ ਸਟਾ ਲਾ ਦਿੰਦੇ ਸੀ ਤੇ ਆਪਾਂ ਪਹਿਲਾਂ ਕੋਈ ਕਾਰਵਾਨ ਨਹੀਂ ਸਿੱਖਤੀ ਤੇ ਹੁਣ ਉਹਨਾਂ ਨੇ ਕੀ ਕੀਤਾ ਇੱਕ 21 ਤਰੀਕ ਨੂੰ ਪਹਿਲਾਂ ਸ਼ਾਮੀ 6 ਵਜੇ ਜਾ ਕੇ ਚਾਚਾ ਜੀ ਦੇ ਘਰ ਜਾ ਕੇ ਉਹਨਾਂ ਨੂੰ ਕੁੱਟ ਕੇ ਆਏ ਉਹ ਅੱਜ ਦੇ ਬੇਟਿਆਂ ਨੂੰ ਕੁੱਟ ਕੇ ਆਏ ਉਸ ਤੋਂ ਬਾਅਦ ਰਾਤ ਨਾਲ 1:30 ਵਜੇ ਆਪਣਾ ਕੁਝ ਬਾਹਰੋਂ ਮੁੰਡੇ ਸੱਦੇ ਕੋਈ 5 30 ਮੁੰਡੇ ਸੀ ਤੇ ਜਿੰਨਾ ਰਾਤ ਸੁਤੇ ਪਏ ਉਹਨਾਂ ਦੇ ਘਰ ਜਾ ਕੇ ਇੱਟਾਂ ਰੋੜੇ ਚਲਾਏ ਦਾਤਰ ਕੇ ਪੰਨਾ ਲੈ ਕੇ ਘਰ ਗਏ ਤੇ ਜਿੱਦੇ ਵਿੱਚ ਇੱਕ ਛੋਟਾ ਬੱਚਾ ਸਾਡਾ 6 ਸਾਲ ਦਾ ਦੋਤਾ ਸਾਡੇ ਘਰ ਆਇਆ ਸੀ ਰਹਿਣ ਵਾਸਤੇ ਤੇ ਉਸ ਬੱਚੇ ਦੇ ਸਿਰ ਦੇ ਵਿੱਚ ਇੱਟ ਵੱਜੀ ਆ ਤੇ ਇੱਟ ਜ ਬਹੁਤ ਜ਼ਿਆਦੀ ਢੂੰਗੀ ਸਾਟ ਲੱਗ ਗਈ ਆ ਜੀ ਤੇ ਸਿਵਲ ਹਸਪਤਾਲ ਉਹਨਾਂ ਨੇ ਕਿਹਾ ਸੀ ਕਿ ਇਹਨਾਂ ਨੂੰ ਪ੍ਰਾਈਵੇਟ ਦਾਖਲ ਕਰਾ ਦਿਓ ਇਹਦੀ ਜਾਨ ਨੂੰ ਖਤਰਾ ਬੱਚੇ ਦੀ ਉਹ ਕਿੰਨੀ ਤਰੀਕ ਦਾ 21 21 ਤਰੀਕ ਨੂੰ ਰਾਤ 1:30 ਵਜੇ ਦੀ ਗੱਲ ਹੈ ਰਾਤ 1:30 ਵਜੇ ਹੋਰ ਕਿਸੇ ਮੁਕਮੀ ਹੋਇਆ ਆ ਅ ਹੋਰ ਇੱਕ ਹੈ ਗਈ ਸੀ ਬੱਚਾ ਉਹਦੇ ਆਪਾਂ ਮੈਡੀਕਲ ਰਿਪੋਰਟ ਨਹੀਂ ਕਰਵਾਈ ਤੇ ਪੈਰ ਤੇ ਇੱਟ ਦੇ ਚਾਚਾ ਜੀ ਹੀ ਰਾਤ ਦੀ ਗੱਲ ਕੇ ਜਾਂ ਦਿੰਦੀ ਜੜੀ ਰਾਤ ਦੀ ਮੇਰੇ ਤਾਇਆ ਜੀ ਦਾ ਬੇਟਾ ਸੀ ਉਹਨਾਂ ਦੇ ਬੱਚੇ ਸੀ ਤੇ ਉਹਨਾਂ ਦੀ ਮਿਸ ਜੀ ਤੇ ਸਾਡੀ ਜਿਹੜੀ ਭੈਣ ਸੀ ਉਹ ਵੀ ਆਈ ਸੀ ਛੋਟਾ ਬੱਚਾ ਸੀ ਤੇ ਸੁੱਤੇ ਪਏ ਸੀ ਸੁੱਤੇ ਪਏ ਉਹਨਾਂ ਨੇ ਜਦੋਂ ਵੇਖਿਆ ਕਿ ਸਾਰੇ ਸੌਂ ਗਏ ਆ ਇਹਨਾਂ ਨੇ ਉੱਪਰ ਕੋਠੇ ਤੇ ਆਪਣੇ ਸਾਹਮਣੇ ਲਾਗੇ ਜਾ ਕੇ ਤੇ ਇੱਕ ਕੋਠਿਆਂ ਦੇ ਉੱਤੇ ਚੜ ਕੇ ਲਾਗੇ ਇਹਨਾਂ ਨੇ ਹਮਲਾ ਬੋਲਤਾ ਉਹਨਾਂ ਦੇ ਸੁੱਤੇ ਪਿਆਵਾਂ ਦੇ ਏ ਵੀ 25 ਬੰਦੇ ਸੀ ਸਰ ਹਾਂਜੀ ਪੁਲਿਸ ਨੂੰ ਕੰਪਲੀਟ ਕਰ ਦਿੱਤੀ ਹਾਂ ਜੀ ਤੇ ਐਸ ਐਚਓ ਕਰਮ ਸਿੰਘ ਜੀ ਸਾਨੂੰ ਵਿਸ਼ਵਾਸ ਦਿਵਾਇਆ ਜੀ ਵੀ ਆਪਾਂ ਉਹਨਾਂ ਦੇ ਬੰਦੀ ਕਾਨੂੰਨ ਨੂੰ ਕਾਰਵਾਈ ਕੀਤੀ ਜਾਊਗੀ ਉਹਨਾਂ ਦੇ ਅਗਰ ਨਾ ਮੈਟਰ ਆ ਲੋ ਤਾਂ ਰਸਤਾ ਪੀਗਾ ਅਗਲਾ ਆਪਾਂ ਅਣੀ ਜੀ ਧਰਨਾਂ ਲਾਵਾਂਗੇ ਜੀ ਮਜਬੂਰਨ ਸਾਨੂੰ ਫਿਰ ਰੋੜਾਂ ਤੇ ਤਰਨਾ ਪਵੇਗਾ ਜੀ ਏ ਸੋ ਨਿਰਭੈ ਅੱਜ ਜੋ ਮਜੀਠੇ ਥਾਣੇ ਵਿੱਚ ਪਿੰਡ ਲੁੱਧੜ ਵਿੱਚ ਜੋ ਰਾਤ 1 2 ਦੇ ਵਿੱਚ ਕਰੀਬ ਝਗੜਾ ਹੋਇਆ ਸੀ ਰਾਤ ਛੋਟੇ ਬੱਚੇ ਦੇ ਜਿਹੜੀ ਸ਼ੇਰ ਵਿੱਚ ਇੱਟ ਮਾਰ ਕੇ ਜੋ ਬੱਚਾ ਸ਼ਿਰੀ ਸਿਆ ਅੱਜ ਉਹਦੇ ਮੈਟਰ ਵਿੱਚ ਅਸੀਂ ਮਜੀਠੇ ਥਾਣੇ ਮਾਨਜੋਗਸਰ ਤੋਂ ਸਾਹਮਣੂ ਮਿਲੇ ਆ ਸਰਦਾਰ ਕਰਨਪਾਲਜੀ ਸਿੰਘ ਜੀ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਬਾਬਾ ਜੀ ਅਸੀਂ ਹੁਣੇ ਜਿਹੜੇ ਬੰਦੇ ਉਹਨਾਂ ਨੂੰ ਲਿਆ ਕੇ ਅੰਦਰ ਛੁੜਦੇ ਤੇ ਜੋ ਬੰਦੀ ਕਾਰਵਾਈ ਕਾਨੂੰਨੀ ਉਹਨਾਂ ਦੇ ਕੀਤੀ ਜਾਊਗੀ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਝਗੜਾ ਕਿੱਥੇ ਹੋਇਆ ਤੇ ਕਿੰਨੀ ਉੱਚੇ ਤੋਂ ਇਹ ਰਾਤ ਕਰੀਬ ਕੋਈ 1 ਜਾਂ 2 ਵਜੇ ਦੇ ਜਾ ਕੇ ਘਰ ਜਾ ਕੇ ਉਹਨਾਂ ਦੇ ਜਿਹੜੀ ਐਂਟੀ ਪਾਰਟੀ ਆ ਬੱਚੇ ਦੇ ਮਾਂ ਪਿਓ ਦੇ ਉਹਨਾਂ ਦੇ ਗੱਲ ਪਏ ਨੇ ਤੇ ਜਿਸ ਵਿੱਚ ਜਿਹੜੀ ਸਟ ਜਿਹੜੀ ਉਹ ਬੱਚੇ ਦੇ ਸਿਰ ਵਿੱਚ ਵੱਜ ਗਈ ਆ ਤੇ ਜਿਹੜਾ ਬੱਚਾ ਹਸਪੀਟਲ ਆ ਲੈਣੇ ਜਿਹੜਾ ਸਰਕਾਰੀ ਸਿਵਲ ਆ ਲੈਣੇ ਜਵਾਬ ਦਿੱਤਾ ਏ ਕਿ ਇਹਨੂੰ ਕਿਸੇ ਪ੍ਰਾਈਵੇਟ ਹਸਪਤਾਲ ਵਿੱਚ ਲੈ ਜਾਓ ਤੇ ਹੁਣ ਜਿਹੜਾ ਬੱਚੇ ਨੂੰ ਉਹ ਆਪਣਾ ਅਮਨਦੀਪਾ ਹਸਪੀਟਲ ਵਿੱਚ ਜਿਹੜਾ ਕੰਟਰੋਲ ਵਿੱਚ ਥਾਣੇ ਦੇ ਨਾਲ ਆ ਉੱਥੇ ਐਡਮਿਟ ਕਰਾਉਣ ਲੱਗਿਆ ਬੱਚੇ ਦਾ ਇਸ ਤਰ੍ਹਾਂ ਦੀ ਹਾਲਤ ਹੈ ਬੱਚਾ ਛਿੜੇ ਸੀ ਜੀ ਉਹ ਡਾਕਟਰਾਂ ਦਾ ਦੱਸੰਦਾ ਕਹਿਣਾ ਕਿ ਬੱਚਾ ਜਾਦਾ ਸ਼ੀਰ ਸਿਆ ਕਿੰਨੇ ਬੰਦਿਆਂ ਨੇ ਸੀਰ ਤੇ ਕੀ ਵਜਿਆ ਜੀ ਸਿਰ ਚ ਟ ਵੱਜੀ ਆ ਜੀ ਕਿੰਨੇ ਬੰਦਿਆਂ ਬੰਦਿਆਂ ਕੋਈ ਤਕਰੀਬ 8 ਆ ਕੇ 10 ਜਾਣਿਆਂ ਦਾ ਨਾਲ ਜਿਹੜਾ ਪਰਿਵਾਰ ਨੇ ਲਿਖਾਇਆ ਹੋਇਆ ਜੀ ਸਰ ਕੌਣ ਨੇ ਉਹਨਾਂ ਜੀ ਬੰਦਿਆਂ ਦਾ ਚਲੋ ਝਗੜਾ ਦਾ ਮੈਟਰ ਕੀ ਸੀ ਝਗੜੇ ਦਾ ਤਾਂ ਹਲੇ ਮੈਨੂੰ ਪਤਾ ਨਹੀਂ ਇਹ ਪੂਰਾ ਜੀ ਸਰ ਕਿਹੜੀ ਕੰਪਲੇਂਟ ਆਈ ਹੈ ਕੀ ਮੈਟਰ ਦੀ ਆ ਜੀ ਇਹ ਕੰਪਲੇਂਟ ਪਿੰਡ ਲੁਧਰ ਤੋਂ ਮਸੂਲ ਹੋਈ ਆ ਜਿਹਦੇ ਵਿੱਚ ਮੇਜਰ ਸਿੰਘ ਨੂੰ ਮਾਰ ਕਰਕੇ ਇਹਦੀ ਜੋ ਬੰਦੀ ਕਾਰਵਾਈ ਆ ਉਹ ਕੀਤੀ ਜਾ ਰਹੀ ਆ ਤੇ ਝਗੜਾ ਦਾ ਕੋਈ ਪਤਾ ਲੱਗੇ ਕਾਰਨ ਕੀ ਇਹ ਇਹਨਾਂ ਦਾ ਕੁੜੀ ਮੁੰਡੇ ਦਾ ਸੀ ਕੋਈ ਪਿਛੇ ਇਹਨਾਂ ਦੇ ਇੱਕ ਕੋਡ ਮੈਰਿਜ ਕਰਵਾਈ ਸੀ ਉਹਦੇ ਰਿਲੇਟਡ ਇਹਨਾਂ ਦੋਵਾਂ ਪਰਿਵਾਰਾਂ ਦੇ ਵਿੱਚ ਗੁੰਦਗਫਾਜੀ ਹੋਈ ਹੈ ਉਹਦੇ ਰਿਲੇਟਡ ਹੀ ਹੈ ਪਰਵਾਹ ਨਹੀਂ ਠੀਕ ਹੈ ਜੀ ਹਾਂ ਸਰ ਮਿਲੇਗਾ ਬਿਲਕੁਲ ਮਿਲੇਗਾ